ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਆਪਣੇ ਬਰਸੀਨ ਬੀਜਿਆ ਹੋਇਆ, ਇਹ ਹਰਾ ਹੋਣਾ ਸ਼ੁਰੂ ਹੋ ਗਿਆ ਤੇ ਇੱਧਰ ਪਸ਼ੂਆਂ ਵਾਸਤੇ ਮੱਕੀ ਵੀ ਬੀਜੀ ਹੋਈ ਆ, ਇਹ ਵੀ ਬਹੁਤ ਵਧੀਆ ਹੋ ਗਈ। ਲਓ ਤੁਸੀਂ ਦੇਖੋ, ਇਹਨੂੰ ਵੀ ਬਸ 2-4 ਦਿਨਾਂ ਨੂੰ ਵਾਢਾ ਲਾ ਲਾਂਗੇ। ਬਹੁਤ ਵਧੀਆ ਖੜੀ ਆ ਮੱਕੀ। ਆਹ ਪਰਲੇ ਪਾਸੇ ਜੀਰੀ ਖੜੀ ਆ। ਮੱਕੀ ਦੇਖੋ ਕਿੰਨੀ ਸੋਹਣੀ ਆ। ਹਰਾ ਆਪਣੇ ਹੁਣ ਠੀਕ ਹੋ ਜੂ, ਪਹਿਲਾਂ ਮਰ ਗਿਆ ਸੀ ਮੀਂਹਾਂ ਜਿਹਾਂ ਵੇਲੇ, ਹੁਣ ਠੀਕ ਹੋ ਜੂਗਾ ਹਰੇ ਦਾ ਕੰਮ। ਆ ਮੱਕੀ ਨੂੰ ਵਾਢਾ ਲੱਗ ਗਿਆ ਜਦੋਂ, ਬਸ 2-4 ਦਿਨਾਂ ਚ ਲਾ ਲਾਂਗੇ। ਧੰਨਵਾਦ।